ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਜ਼ਿਲ੍ਹਾ ਮੋਗਾ, ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਤੇ ਤੁਸੀਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ, ਨਗ ਤਾਂ ਬਾਹਲੇ ਜ਼ਿਆਦੇ ਆ। ਅੰਦਰ ਵੀ 5-6 ਵਹਿੜਾਂ ਖੜੀਆਂ, ਪਰ ਤੁਹਾਨੂੰ ਸਾਰੇ ਨਗ ਨਹੀਂ ਵਿਖਾਉਂਦੇ ਕਿਉਂਕਿ ਵੀਡੀਓ ਜ਼ਿਆਦੇ ਲੰਮੀ ਹੋ ਜਾਊਗੀ। ਤੁਹਾਨੂੰ 4-5 ਵਹਿੜਾਂ ਵਿਖਾ ਦਿੰਨੇ ਆ ਤੇ ਬਾਕੀ ਬਾਈ ਦੇ ਘਰੇ ਆ ਜਿਓ, ਜਿਹਦੇ ਜਿਹੜੀ ਵੀ ਵਹਿੜ ਮਨ ਨੂੰ ਲੱਗੀ ਆ, ਜਿਹੜੀਆਂ ਪੰਜ ਕੁ ਵੀਡੀਓ ਤੇ ਵਿਖਾਉਣੀਆਂ, ਇਹਨਾਂ ਚੋਂ ਚੰਗੀ ਲੱਗੀ ਤੇ ਇਹਨਾਂ ਚੋਂ ਲੈ ਲਿਓ, ਤੇ ਨਹੀਂ ਬਾਈ ਦੇ ਘਰੇ ਆ ਜਾਓ। 15-16 ਵਹਿੜਾਂ ਬਾਈ ਦੇ ਘਰੇ ਇਸ ਟਾਈਮ ਸੇਲ ਲਈ ਅਵੇਲੇਬਲ ਹੈ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ ਦੱਸ ਦਈਏ।
7717605242 ਜੀ।
ਇਹ ਤੋਂ ਕਰ ਸੂਈ ਸਵਾਈ ਤੋਂ ਸ਼ੁਰੂ, ਦੱਸ ਇਹਦੇ ਬਾਰੇ।
ਇਹ ਵੀਰੇ ਕੱਲ ਦੀ ਸੂਈ ਆ, ਸ਼ਾਮ ਦੀ ਸੂਈ ਆ ਇਹ ਵੀਰੇ, ਆਪਣੀ ਫੁੱਲ ਗਾਰੰਟੀ ਹੋਊਗੀ ਯਾਰ, ਠੀਕ ਆ।
ਜੇਰ ਪੈ ਗਈ।
ਅਗਲਾ ਵਹਿੜ ਲੱਦ ਲਿਆਵੇ, ਜੇ ਉੱਤੋਂ ਦੀ ਵੀ ਲੱਤ ਐਂ ਵੀ ਯਾਰ ਮਾਰੇ, ਬਿਨਾਂ ਨਿਆਣੇ ਤੋਂ ਚਵਾਵਾਂਗੇ ਆਪਾਂ ਦੋ ਡੰਗ।
ਸਹੀ ਆ, ਸਹੀ ਆ। ਠੀਕ ਹੈ,
ਜਿਹੜੀਆਂ ਗੱਲਾਂ ਕਵਾਂਗੇ ਉਹ ਕਰੂਗੀ ਪਸ਼ੂ ਆਪਣਾ।
ਸਹੀ ਹੈ।
ਹਾਂਜੀ, ਦੋ ਦੰਦ ਬੱਚਾ ਵੀਰੇ ਇਹ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਯਾਰ ਪਹਿਲੇ ਸੂਏ ਜਿਹੜੀ ਗਾਂ ਦੀ ਵੱਛੀ ਅਗਲਾ ਤਾਂ ਕਹਿੰਦਾ 25 ਦੇਊਗੀ, 17 ਕਿਲੋ ਮੰਨ ਕੇ ਲੈ ਲਵੇ, ਭਾਅ ਵੀ 17 ਵਾਲਾ ਹੀ ਆਪਾਂ ਕਰ ਦੇਣਾ।
ਕਿੰਨੇ ਦੀ?
ਇਹ ਦੇਣੀ ਆ 62,000 ਦੀ।
ਲਓ ਜੀ, ਬਾਈ ਕਹਿੰਦਾ 17 ਕਿਲੋ ਦੁੱਧ ਖੁੱਲਾ ਪਿਆ ਜੂ, 62,000 ਦੀ ਦੇ ਦੇਣੀ ਆ। ਜਿਹੜੀ ਮਾਂ ਦੀ ਧੀ ਆ, ਬਾਈ ਕਹਿੰਦਾ ਉਹ ਤਾਂ ਕਹਿੰਦੇ ਕਿ 25 ਕਿਲੋ ਦੁੱਧ ਦਿੱਤਾ ਉਹਨੇ, ਅਗਲੇ ਨੇ ਮਾਂ ਵੀ ਵਿਖਾਈ ਆ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ, ਅਗਲੇ ਤਾਂ ਕਹਿੰਦੇ 20 22 ਦਿਓ ਪਹਿਲਣ ਇਹਦੀ ਮਾਂ ਨੇ 25 ਦਿੱਤਾ, ਪਰ ਬਾਈ ਕਹਿੰਦਾ ਆਪਾਂ ਤਾਂ 17 ਕਹਿ ਕੇ ਦੇਵਾਂਗੇ। ਰਾਜੀ ਬਹੁਤ ਆ, ਪਹਿਲਣ ਦੋਂਦੀ ਵੱਛੀ, ਸੁਬਾਹ ਦੀ ਚਵਾਈ ਕੀਤੀ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ ਆ, ਤੁਹਾਨੂੰ ਲੇਵਾ ਹੀ ਦੱਸੀ ਜਾਂਦਾ ਹੋਣਾ।
ਇਹ ਵੀਰੇ ਜਮਾਂ ਨਿਚੋੜੀ ਆ ਆਪਣੀ, ਝੂਠ ਨਹੀਂ ਮਾਰਦੇ।
ਹਾਂ,
ਜੇ ਤਾਂ ਉਵੇਂ ਕਰਨੀ ਅਗਲਾ ਕਹੂਗਾ 10 ਆ ਬੋਲਾ ਪੂਰਾ ਨੈਟ ਇਹਦੇ ਥੱਲੇ। ਜੇ ਤਾਂ ਅਗਲੇ ਨੇ 10 ਸਮਝਣਾ ਤਾਂ ਆ ਜੇ, ਜੇ ਅਗਲਾ ਕਹੂਗਾ 9 ਆ ਫੇਰ ਬਾਈ ਆਪਾਂ 12 ਕਵਾਂਗੇ।
ਠੀਕ ਹੈ,
ਹਾਂ, ਝੂਠ ਨਹੀਂ ਮੈਂ ਮਾਰਦਾ, 10 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਇਹਦੇ ਥੱਲੇ।
ਸਹੀ ਆ। ਦੋਸਤੋ, ਸੁਬਾਹ ਦੀ ਬਾਈ ਕਹਿੰਦਾ ਜਮਾਂ ਨਿਚੋੜੀ ਹੈ, ਤੇ ਜੇ ਸੁਬਾਹ ਨਾ ਚਵਾਈ ਕੀਤੀ ਹੁੰਦੀ ਤੇ ਲੇਵਾ ਹੁਣ ਨੂੰ ਫਸਿਆ ਪਿਆ ਹੋਣਾ ਸੀ, ਥਣ ਆਕੜੇ ਆਕੜੇ ਪਏ ਹੋਣੇ ਸੀ, ਪਰ ਸੁਬਾਹ ਦੀ ਚਵਾਈ ਕੀਤੀ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਬਾਈ ਕਹਿੰਦਾ 10 ਕਿਲੋ ਕੱਲ ਦੀ ਸੂਈ ਥੱਲੇ ਬੌਲਾ ਤਿਆਰ ਹੈ। ਕੋਈ ਭੈਣ ਭਰਾ ਬਾਈ ਕਹਿੰਦਾ 9 ਕਿਲੋ ਨਾ ਮੰਨੇ, 10 ਕਿਹਾ 10 ਹੀ ਨਿਕਲੂਗਾ। ਜੇ ਕਿਸੇ ਨੇ 9 ਕਿਲੋ ਮੰਨਣਾ ਤਾਂ 12 ਕਵਾਂਗੇ ਅਸੀਂ।
ਲੈ ਵੀਰੇ ਇੱਧਰ ਦੇਖ,
ਲਓ ਜੀ,
ਦੇਖ ਇਹ ਆਏ ਨੇ ਵੀ ਉੱਤੋਂ ਦੀ ਲੰਘ ਜੂਗੀ, ਦੋ ਦੰਦ ਬੱਚਾ ਜਾਂ ਬਾਲੀ ਯਾਰ ਇੱਕ ਨੰਬਰ ਵੀਰੇ, ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂਗਾ, ਇੱਕ ਨੰਬਰ ਹੋਊਗੀ।
ਸੀਲ ਫੁੱਲ ਹੈ, ਚਵਾਈ ਇੱਕ ਨੰਬਰ ਆ। ਹਾਂ, ਸਹੀ ਆ,
ਅਗਲਾ ਭਲਾ ਗੱਡੀ ਲਿਆਵੇ, ਬੋਲਾ 10 ਆ, ਜੇ ਅਗਲੇ ਨੇ 9 ਮੰਨਣਾ ਫੇਰ ਆਪਾਂ 12 ਕਵਾਂਗੇ।
ਬੌਲਾ 10 ਕਿਲੋ, ਜਾਣੀ ਕਿ ਜੇ ਕਿਸੇ ਨੇ ਘੱਟ ਮੰਨਣਾ ਫਿਰ 2 ਕਿਲੋ ਪਹਿਲਾਂ ਹੀ ਵੱਧ ਕਹਿ ਦਿੰਦੇ ਆ।
ਹਾਂ ਹਾਂ, ਜਿਹੜਾ ਨੈਟ ਹੈ ਤਿਆਰ ਉਹੀ ਕਵਾਂਗੇ ਆਪਾਂ ਵੀਰੇ।
ਹਾਂ ਦੋਸਤੋ, ਉਹ ਬਾਈ ਦੇ ਕਹਿਣ ਦਾ ਮਤਲਬ ਇਹ ਹੈ, ਕਈਆਂ ਨੂੰ ਹੋਊਗਾ ਕਿਤੇ 10 ਕਿਲੋ ਕਿਹਾ 9 ਹੀ ਹੋਊਗਾ, ਫੇਰ ਬਾਈ ਕਹਿੰਦਾ 12 ਕਹਿ ਦਿੰਦੇ ਆ, ਤੁਸੀਂ 10 ਮੰਨ ਲਓ।
ਜੇ 10 ਕਿਹਾ ਤਾਂ 10 ਹੀ ਨਿਕਲੂ, ਘੱਟ ਮੰਨ ਕੇ ਨਾ ਉਹ 62,000 ਦੀ ਦੇ ਦੇਣੀ ਆ, 17-18 ਕਿਲੋ ਦੁੱਧ ਪਿਆ ਜੂ। 2 ਨੰਬਰ ਤੇ ਆ ਜਾ ਬਾਈ।
2 ਨੰਬਰ ਵੀਰੇ, ਇਹਦੇ ਨਾ ਦਿਨ ਹੈਗੇ ਆ 18 ਤਰੀਕ ਨੂੰ ਪੂਰੇ, ਪਰਸੋਂ।
ਠੀਕ ਹੈ।
ਤੇ ਇਹ 2 ਦਿਨ ਵੱਧ ਵੀ ਲੈ ਸਕਦੀ ਹੈ, 18 ਨੂੰ ਵੀ ਸੂ ਸਕਦੀ ਹੈ।
ਉਹ ਤਾਂ ਚਲੋ ਮਹਾਰਾਜ ਨੂੰ ਪਤਾ।
ਹਾਂ, ਦੁੱਧ ਯਾਰ ਵੀਰੇ ਜਿਹਤੋਂ ਲਈ ਆ ਉਹਨਾਂ ਨੇ ਤਾਂ 22 ਕਿਲੋ ਕਿਹਾ ਹਨਾ, ਆਪਾਂ 18 ਕਿਲੋ ਮੰਨ ਕੇ ਲਈਏ, 9 ਕਿਲੋ ਡੰਗ ਦਾ।
ਦੁੱਧ ਕਿੰਨਾ ਕੁ ਪਾ ਦੂ? ਕਿੰਨੇ ਦੀ?
ਇਹ ਦੇ ਦੇਣੀ ਆ ਵੀਰੇ ਯਾਰ 57,500।
ਲਓ ਜੀ, 57,500 ਦੀ। ਜਿਹਤੋਂ ਲਈ ਅਗਲੇ ਤਾਂ ਬਾਈ ਕਹਿੰਦਾ 22 ਕਿਲੋ ਕਹਿੰਦੇ ਆ, ਪਰ ਆਪਾਂ 18 ਕਿਲੋ ਕਹਿ ਕੇ ਦੇਵਾਂਗੇ। 9 ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ 18, ਇੰਨੀ ਗਾਰੰਟੀ ਉਹ, ਇੰਨਾ ਪਿਆ ਜੂ। ਵਧੀਆ ਗੱਲ ਆ ਯਾਰ, ਇਹ ਮੁੰਡਾ 2-3 ਕਿਲੋ ਦੁੱਧ ਘੱਟ ਹੀ ਦੱਸਦਾ ਹੁੰਦਾ। ਨਹੀਂ ਕੰਮ ਉਲਟ ਹੈ, ਜੇ 10 ਕਿਲੋ ਦੁੱਧ ਹੋਵੇ ਨਾ ਲੋਕੀ 15 ਦੱਸਦੇ ਆ, ਵੱਧ ਦੱਸਦੇ ਆ, ਪਰ ਇਹ ਨਹੀਂ ਝੂਠ ਮਾਰਦਾ।
ਤੂੰ ਐਵੇਂ ਵੀਰੇ ਮੈਂ ਐਵੇਂ ਕਹਿ ਦਿੰਦਾ 25 ਕਿਲੋ ਦਊਗੀ, ਅਗਲਾ ਵੀਡੀਓ ਜੇ ਵੀ ਦੇਖ ਵੀ ਲੈਂਦਾ 25 ਵਾਲੀ ਤਾਂ ਹੈ ਨਹੀਂ, 17 18 ਹੀ ਦੇਣਾ, ਪਰ ਆਪਾਂ ਫੇਰ ਵੀ 17 ਹੀ ਕਿਹਾ।
ਹਾਂ ਹਾਂ,
ਮੇਰੇ ਅਗਲਾ 16 ਮੰਨ ਕੇ ਲੈ ਜੇ, 40,000 ਦੀ ਤਾਂ ਵੀਰੇ ਕੱਲੀ ਤੋਕੜੀ ਮਿਲਦੀ ਹੈ ਹਨਾ, ਗੱਭਣ ਨਹੀਂ ਹੁੰਦੀ ਨਾ।
ਸਹੀ ਹੈ। ਕੱਲੀ ਹਾਂ ਨਰੋਲ ਤੋਕੜ ਮਿਲਦੀ ਆ।
ਅਗਲਾ ਕਹਿੰਦਾ ਵੀਰੇ 50 ਲੈਣਾ, 40 ਦੀ ਦਿੰਦਾ।
ਹਾਂ
ਮੈਂ ਕੱਲ ਲਾ ਕੇ ਆਇਆ ਵਾਂ, 8 ਕਿਲੋ ਦੁੱਧ ਸੀ, 35,000 ਰੁਪਏ।
ਠੀਕ ਹੈ
ਹਾਂ, ਗਾਂ ਵੀ ਚੌਥੇ ਸੂਏ,
ਦੋਸਤੋ, ਇਹ ਗੱਲ ਹੈਗੀ ਆ, 40,000 ਦੇ ਆਸੇ-ਪਾਸੇ ਤਾਂ ਹੁਣ ਤੋਕੜ ਮਿਲਦੀ ਆ। ਵੱਛੀਆਂ ਔਸਰ ਵਹਿੜਾਂ 25-25 30-30 ਹਜ਼ਾਰ ਦੀਆਂ ਆਉਂਦੀਆਂ, ਜਿਹੜੀਆਂ ਘੱਟ ਬਰੀਡ ਵਾਲੀਆਂ, ਜਿਹੜੀਆਂ ਵਧੀਆ ਕੁਆਲਿਟੀ ਵਾਲੀਆਂ ਖੀਰੀਆਂ ਵੱਛੀਆਂ, ਉਹ ਤਾਂ ਹੁਣ ਵੀ 40-45 ਹਜ਼ਾਰ ਦੀ ਮਿਲਦੀ ਆ। ਕਈ ਵਾਰ ਫਾਰਮ 'ਚ ਲੈ ਲਾ, 50,000 ਤੋਂ ਘੱਟ ਕੋਈ ਖੀਰੀ ਵੱਛੀ ਨਹੀਂ ਦਿੰਦਾ। ਔਸਰ ਸੋਹਣੇ ਥਣ ਆ, 17-18 ਕਿਲੋ ਦੁੱਧ ਖੁੱਲਾ ਪਿਆ ਜੂ, ਦੇ ਦੇਣੀ ਆ 57,000 ਦੀ।
ਠੰਡੀ ਸੀਲ ਆ ਵੀਰੇ।
ਠੰਡੀ ਮਿੱਟੀ ਫੁੱਲ ਹੈ। 18 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਪਰਸੋਂ ਪਰਸੋਂ ਵੀ ਸੂ ਸਕਦੀ ਹੈ ਤੇ ਕੋਈ 2 ਦਿਨ ਵੱਧ ਵੀ ਲੈ ਸਕਦੀ। ਅੱਗੇ ਤੇ ਆ ਜਾ।
ਅੱਗੇ ਵੀਰੇ ਆ ਸਿੰਗਾਂ ਵਾਲੀ ਹੈ, ਅਗਲਾ ਐ ਨਾ ਕਵੇ ਯਾਰ ਵੀ ਕਦੇ ਮਾਰਦੀ ਹੋਊਗੀ।
ਹਾਂ
ਠੰਡੀ ਸੀਲ ਆ, ਦੁੱਧ ਜਿਹਤੋਂ ਲਈ ਅਗਲਾ 22 23 ਦੱਸਦਾ, 18 ਕਿਲੋ ਮੰਨ ਕੇ ਲਈ ਆ, 18 ਕਿਲੋ ਮੰਨ ਕੇ 9 ਕਿਲੋ ਡੰਗ ਦਾ ਜਿਹੜਾ ਮਰਜ਼ੀ ਆ ਜੇ ਵੀਰੇ।
ਠੀਕ ਹੈ।
ਹਾਂ, ਇਹ ਮੁੱਲ ਹੋਰ ਕਿਸੇ ਕੋਲੇ ਹੁੰਦੀ ਤਾਂ ਤੈਨੂੰ ਹੀ ਪਤਾ ਵੀਰੇ 72 73 ਦੀ ਹਾਂ ਨਾ ਹੀ ਆ, ਆਪਾਂ ਦੇ ਦੇਣੀ 58,000 ਦੀ। ਠੀਕ ਆ।
ਕੱਢ ਬਾਹਰ ਨੂੰ। 2 ਘੱਟ 60 ਦੀ, 58,000 ਦੀ, ਦੁੱਧ ਪਿਆ ਜੂ।
ਹਾਂਜੀ, 18 ਕਿਲੋ ਵੀਰੇ ਆ ਵੈੜ ਨੇ ਨਾ ਦੁੱਧ ਦਿੱਤਾ, ਫਿਰ ਦੇਣਾ ਵੀ ਕਿਹੜੀ ਨਹੀਂ ਆ ਵੱਡੇ ਭਰਾ।
ਬਾਈ ਕਹਿੰਦਾ 18 ਕਿਲੋ ਇਹਨੇ ਨਾ ਦੁੱਧ ਦਿੱਤਾ, ਦੇਣਾ ਵੀ ਕਿਹੜੀ ਨੇ ਆ। ਐਵੇਂ ਨਿੱਕੇ ਨਿੱਕੇ ਸਿੰਗ ਜੇ ਨਾ ਵੇਖ ਲਿਓ, ਤੇ ਜੇ ਘੋਨੀ ਹੁੰਦੀ
ਫੇਰ ਵੀਰੇ 85 ਵਾਲੇ ਵੀ ਆਪਾਂ। ਹਾਂ
ਮੁੱਲ ਵੱਧ ਹੋਣਾ ਸੀਗਾ। ਦੁੱਧ ਸਿੰਗਾਂ ਨੇ ਨਹੀਂ ਦੇਣਾ, ਦੁੱਧ ਪਸ਼ੂ ਨੇ ਦੇਣਾ।
ਹਾਂ, ਠੰਡੀ ਸੀਲ ਹੈ, ਸਿੰਗ ਨਾ ਵੇਖੀ ਊਂ ਵੀ ਸੀਲ ਆ।
ਹਾਂ, ਕਿੰਨੇ ਦੀ ਕਿਹਾ?
ਇਹ ਵੀਰੇ 58 ਦੀ।
2 ਘੱਟ 60 ਦੀ, 58,000 ਦੀ।
ਹਾਂ,
ਦੁੱਧ 17-18 ਕਿਲੋ ਕਰਮ ਵਾਲੀ ਨੇ ਖੁੱਲਾ ਪਿਆ ਦੇਣਾ। ਵੱਡੇ ਕੱਦ ਵਾਲੀ ਵਹਿੜ ਆ, ਲੇਵੇਦਾਰ, ਲੇਵਾ ਲਾਊ ਬਹੁਤ ਦਿਨ ਦੋ।
ਜਾਨ ਵਾਲੀ ਵੱਛੀ ਹੈ ਵੀਰੇ।
ਹਾਂ, ਇਹੀ ਕਿਤੇ ਘੋਨੀ ਹੁੰਦੀ 80-85 ਦੀ ਆਵਾਜ਼ ਆਉਣੀ ਸੀ, ਪਰ
ਹਾਂ, ਮੁੱਲ ਤਾਂ ਅਗਲਾ 85 ਕੋਈ ਕਰਦਾ ਹੈਗਾ, ਪਰ 2 ਦਿਨ ਗੇੜੇ ਵੱਜੇ ਆਪਣੇ ਫੇਰ ਲਈ ਵੈੜ।
ਹਾਂ ਫੇਰ ਸੌਦਾ ਹੋਇਆ। ਬਾਈ ਕਹਿੰਦਾ 2-3 ਦਿਨ ਗੇੜੇ ਵੱਜ ਕੇ ਸੌਦਾ ਹੋਇਆ, ਮੁੱਲ ਤਾਂ ਅਗਲੇ ਵੀ 85 ਕਰਦੇ ਸੀ।
ਹਾਂ,
ਅੱਜ ਕੱਲ ਤੁਹਾਨੂੰ ਪਤਾ ਹੀ ਆ, ਪੋਲੇ ਪੈਰੀ ਦਾ ਕੋਈ ਨਹੀਂ ਦਿੰਦਾ।
ਸਾਰਾ ਕੁਝ ਵੇਖ ਕੇ ਮੇਲਾ ਵੀਰੇ ਫੇਰ ਹੀ ਦਿੰਦਾ ਅਗਲਾ ਹਨਾ।
ਹਾਂ, ਪਹਿਲਾਂ ਉੱਤੋਂ ਦੀ 5-7 ਵਪਾਰੀ ਲੰਘਾ ਕੇ ਪਸ਼ੂ ਤੋਲ ਕੇ ਕਿ ਇੰਨੇ ਦਾ ਇਦੂ ਕੋਈ ਵਾਧਾ ਨਹੀਂ, ਫੇਰ ਅਗਲਾ ਪਸ਼ੂ ਦਿੰਦਾ। ਅੱਜ ਕੱਲ ਸਾਰੇ ਹੀ ਸਿਆਣੇ ਆ, ਅੱਗੇ ਵਾਲੀਆਂ ਗੱਲਾਂ ਨਹੀਂ।
ਹੁਣ ਨਹੀਂ ਰਹੀਆਂ ਕਿ ਤੁਰਿਆ ਜਾਂਦਾ ਕੋਈ ਪਹਿਲੇ ਵੇਰੀ ਜਾ ਕੇ ਸੌਦਾ ਕਰਕੇ ਮੁੜ ਆਊਗਾ। ਉਹ ਤਾਂ 100 ਚੋਂ ਇੱਕ ਅੱਧਾ ਕੇਸ ਹੁੰਦਾ, ਨਹੀਂ ਤਾਂ ਪਹਿਲਾਂ ਵਪਾਰੀ 10 ਦਿਨ ਗੇੜੇ ਦਿੰਦੇ ਆ ਉੱਤੋਂ ਦੀ, ਜਿੰਨੇ ਦਿਨ ਪਤਾ ਨਾ ਲੱਗੇ ਕਿ ਕਿੰਨੇ ਕਿੰਨੇ ਪਸ਼ੂ ਮੁੱਲ ਲਾਉਂਦੇ ਆ ਲੋਕੀ, ਉਹਨਾਂ ਦਿਨ ਅਗਲਾ ਸੌਦਾ ਹੀ ਨਹੀਂ ਕਰਦਾ। ਜਦੋਂ ਪਤਾ ਹੋ ਜਾਂਦਾ ਕਿ ਸਾਰੇ ਇੰਨੇ ਹੀ ਲਾਉਂਦੇ ਆ, ਅੱਜ 10 ਦਿਨ ਹੋ ਗਏ ਪਸ਼ੂ ਵੇਚਣ ਤੇ ਲਾਏ ਨੂੰ, ਉਦੋਂ ਬਾਅਦ ਚ ਸੌਦਾ ਕਰਦਾ ਗਿਆ।
ਅੱਗੇ ਵੀਰੇ ਆਹ ਸਾਹੀਵਾਲ, ਇਹ ਵੀ 2 ਦਿਨ ਲੈਂਦੀ ਆ, 18 ਨੂੰ ਦਿਨ ਪੂਰੇ।
ਹਾਂ। ਕਿੰਨੇ ਦੀ?
ਇਹ ਵੀਰੇ 60,000 ਦੀ।
ਦੁੱਧ?
ਦੁੱਧ ਯਾਰ ਵੀਰੇ ਮੈਂ ਕਹਿਣ ਨੂੰ ਤਾਂ ਐਵੇਂ 20 ਕਹਿ ਦੇਣਾ, 17 ਕਿਲੋ ਦੇ ਦੇਵੇ ਬਹੁਤ ਹੈ, ਵਾਧੂ ਹੁੰਦਾ, ਐਵੇਂ ਕਹਿਣ ਨੂੰ ਤਾਂ ਕੁਛ ਕਹਿ ਗਿਆ।
ਦੋਸਤੋ, 60,000 ਦੀ ਜਰਸੀ ਦੇ ਦੇਣੀ ਆ, ਵੱਡੇ ਕੱਦ ਵਾਲੀ ਆ, ਸਾਹੀਵਾਲ ਤੇ ਜਰਸੀ ਦਾ ਮਿਕਸ ਜਿਹਾ।
ਹਾਂ,
ਜਰਸੀ ਦੀ ਵੀ ਫੈਟ ਬਹੁਤ ਆਉਂਦੀ ਆ, ਦੁੱਧ ਮੱਝਾਂ ਵਰਗਾ ਹੁੰਦਾ ਤੇ ਸਾਹੀਵਾਲ ਦਾ ਵੀ ਦੁੱਧ ਮੱਝਾਂ ਵਰਗਾ ਹੁੰਦਾ। ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ, ਛਿੱਗੀ ਵਹਿੜ ਆ, 60,000 ਦੀ ਦੇ ਦੇਣੀ, ਫੁੱਲ ਵੱਡੇ ਕੱਦ ਵਾਲੀ ਆ ਤੇ ਦੁੱਧ 17-18 ਕਿਲੋ ਵਾਲੀ ਮੱਝ 1.5 ਲੱਖ ਤੋਂ ਬਾਹਰ ਆਉਂਦੀ ਆ, ਘੱਟੋ ਘੱਟ 1.5 ਲੱਖ ਦੀ ਆਊਗੀ।
ਇਹ ਮੂੰਹ ਛੇ ਦੰਦ ਆ ਵੀਰੇ।
ਤੇ ਚੰਗੀ ਸੁਨੱਖੀ ਝੋਟੀ ਲੈਣੀ ਹੋਊ 17-18 ਕਿਲੋ ਦੁੱਧ ਵਾਲੀ ਤੇ 2 ਲੱਖ ਵਾਲੀਆਂ ਗੱਲਾਂ।
ਇਹ ਵੀ ਆਪਾਂ ਲਈ ਸੀਗੀ ਜਿਹਦੇ ਘਰੋਂ, ਉਹਨਾਂ ਦੇ ਘਰੋਂ ਆਪਣੇ ਘਰੇ ਰੱਖੀ ਆ ਵੱਛੀ, ਅੰਦਰ ਦਿਖਾ ਵੀ ਦੇਵਾਂਗੇ।
ਹਾਂ, ਠੀਕ ਆ।
ਉਹ ਵੀ ਦੂਜਾ ਸੂਆ ਦੇਣ ਉਹਦੇ ਵੀ ਪੂਰੇ ਆ, ਉਹਨੇ ਦਿੱਤਾ ਪਹਿਲੇ ਸੂਏ 18-19 ਲੀਟਰ ਦੁੱਧ। ਹੁਣ ਉਹ ਵੀ ਤਿਆਰੀਆਂ 'ਚ, ਪਰ ਵੇਚਣੀ ਉਸੇ ਘਰੋਂ ਇਹ ਲਈ ਆਪਾਂ।
ਲਓ ਜੀ, ਉਸੇ ਘਰੋਂ ਬਾਈ ਕਹਿੰਦਾ ਇਹ ਲਈ ਆ। ਇਹਦੀ ਵੱਡੀ ਭੈਣ ਬਾਈ ਦੇ ਕੋਲੇ ਆ, 17-18 ਕਿਲੋ ਦੁੱਧ ਦਿੱਤਾ ਉਹਨੇ ਤੇ ਹੁਣ ਉਹ ਦੂਜੇ ਸੂਏ ਸੂਣ ਨੂੰ ਤਿਆਰ ਹੈ। ਇਹਦੀ ਭੈਣ ਬਾਈ ਵੀਰ ਦੇ ਕੋਲੇ ਹੀ ਹੈ ਤੇ ਉਹ ਵੇਚਣੀ। ਉਹ ਤਾਂ ਚਲੋ ਬਾਈ ਕਹਿੰਦਾ ਉਦਾਂ ਤੁਹਾਨੂੰ ਦੱਸਤਾ ਕਿ ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲ, ਇੰਨਾ ਦੁੱਧ ਦੇਊ, ਇਹ ਤਾਂ ਗਾਰੰਟੀ ਹੋਊਗੀ। 60,000 ਦੀ ਦੇ ਦੇਣੀ ਆ।
ਖਬਰਾਂ ਓਏ।
ਇੰਨਾ ਦੁੱਧ ਇਹਦੀ ਭੈਣ ਦਿੱਤਾ ਪਹਿਲੇ ਸੂਏ, ਐਰਕੀ ਦੂਜੇ ਸੂਏ ਸੂਣੀ ਆ। ਬਹੁਤ ਚੰਗੀ ਵੈੜ ਆ ਉਹ। ਐ ਤੇ ਆ ਜਾ।
ਇਹ ਵੀਰੇ ਸੂੰਦੀ ਆ ਦੂਜਾ ਸੂਏ, ਅਗਲਾ ਭਲਾ ਤੀਜੇ ਮੰਨੇ। ਠੀਕ ਆ। ਇਹ ਯਾਰ ਦੁੱਧ ਅਗਲਾ ਤਾਂ 20 ਦੱਸਦਾ ਹੈਗਾ, ਮੈਂ 18 ਕਿਲੋ ਮੰਨ ਕੇ ਲਈ ਆ। ਵਜਨ ਬਹੁਤ ਆ, ਕੱਦ ਵੀ ਬਹੁਤ ਇਹ ਵੈੜ ਦਾ ਵੀ।
ਠੀਕ ਹੈ,
ਇਹ ਦੇ ਦੇਣੀ ਆ ਵੀਰੇ ਆਪਾਂ 58,000 ਦੀ ਵੈੜ।
ਕੱਢ ਬਾਹਰ ਨੂੰ। ਦੁੱਧ ਅਗਲੇ ਕਿੰਨੇ ਕਹਿੰਦੇ?
ਅਗਲਾ ਤਾਂ ਵੀਰੇ ਯਾਰ 22 ਕਿਲੋ ਕਹਿ ਦਿੰਦਾ, ਪਰ ਆਪਾਂ ਤਾਂ ਚੋਇਆ ਨਹੀਂ ਹਨਾ, ਕਹਿਣ ਨੂੰ ਤਾਂ ਅਗਲਾ ਕਹਿ ਹੀ ਦਿੰਦਾ। ਨਾਲ ਗੋਹੇ ਵਾਲਾ ਅਗਲੇ ਦਾ ਫੋੜਾ ਚੱਕਿਆ ਹੁੰਦਾ ਬਈ ਇੰਨਾ ਚੋਇਆ ਨਾ ਕਹਿਣ ਜੋਗੇ ਯਾਰ।
ਹਾਂ, ਇਹ ਤਾਂ ਗੱਲ ਹੈ। ਹਾਂ, ਬਾਈ ਕਹਿੰਦਾ ਨਾਲੇ ਅਗਲੇ ਦਾ ਗੋਹੇ ਵਾਲਾ ਫੌੜਾ ਚੱਕਿਆ ਹੁੰਦਾ, ਗੋਹਾ ਹਟਾਈ ਜਾਂਦਾ, ਤੇ ਨਾਲੇ ਅਗਲਾ ਕਹਿੰਦਾ ਬਾਈ 22 ਕਿਲੋ ਚੋਇਆ ਨਾ, ਬਾਈ ਕਹਿੰਦਾ ਕਹਿਣ ਜੋਗੇ ਆ। ਪਰ ਚਲੋ ਅਗਲੇ ਦਾ ਪਸ਼ੂ ਅਗਲੇ ਨੇ ਕਹਿਣਾ ਹੁੰਦਾ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ, ਆਪਾਂ ਤਾਂ 18 ਕੁ ਕਿਲੋ ਕਹਿੰਦੇ ਆ। ਫੁੱਲ ਵੱਡੀ ਵਹਿੜ ਆ, ਜਾਤ ਵਾਲੀ ਵਹਿੜ ਆ, ਕੋਈ ਦੇਸੀ ਢਾਂਡੀ ਨਹੀਂ। ਇੰਨਾ ਦੁੱਧ ਪਿਆਉਣਾ ਚਾਹੀਦਾ। ਬਾਕੀ ਅੱਗੇ ਸੇਵਾ ਸੰਭਾਲ ਡਿਪੈਂਡ ਤੁਹਾਡੇ ਤੇ ਕਰਦਾ, ਸੇਵਾ ਸੰਭਾਲ ਤੇ ਡਿਪੈਂਡ ਕਰਦਾ ਕਿ ਕਿੰਨੀ ਸੇਵਾ ਕਰਦੇ ਆ ਤੁਸੀਂ, ਕਿੰਨੀ ਫੀਡ ਪਾਉਣੇ ਆ। ਐਡੀ ਵਹਿੜ ਨੂੰ 18-20 ਕਿਲੋ ਦੁੱਧ ਬਾਹਲਾ ਨਹੀਂ, ਜੇ ਅਗਲਾ ਨਾਰਮਲ 3-4 ਕਿਲੋ ਸੁਬਾਹ ਫੀਡ ਪਾ ਲੇ, 3-4 ਕਿਲੋ ਸ਼ਾਮ ਨੂੰ ਪਾ ਲੇ। ਦੇ ਦੇਣੀ ਹੈ 60,000 ਦੀ, ਦੋ ਘੱਟ 60 ਦੀ, 58,000 ਦੀ।
58 ਦੀ ਵੀਰੇ।
ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀਆਂ ਹੀ ਵਹਿੜਾਂ ਸੇਲ ਹੈ। ਇਹਦੇ ਬਾਰੇ ਵੀ ਦੱਸ ਦੇ ਚੱਲ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹ ਦਿਖਾ ਦੇ, ਚਾਰ ਦੰਦ ਆ, ਇੱਕ ਤਾਂ ਹੁੰਦਾ ਵੀ ਅਗਲਾ ਐਵੇਂ ਝੂਠ ਮਾਰੀ ਜਾਂਦਾ।
ਹਾਂ, ਸਹੀ ਗੱਲ ਆ।
ਚੌਗੀ ਆ ਮੂੰਹ।
ਦੋਸਤੋ, ਚੌਗੀ ਆ, ਵੇਖਣ ਤੋਂ ਲੱਗਦਾ ਜਿਵੇਂ ਵੱਡੇ ਸੂਇਆਂ ਚ ਹੋਊਗੀ।
ਹਾਂ ਵੀ ਖਣੀ ਬੁੱਢੀ ਹੋਊ।
ਹਾਂ, ਚਾਰ ਦੰਦ ਚੌਗੀ ਆ।
ਚਿੱਟੇ ਪਾਏ ਹੁੰਦੇ ਆ, ਖੜ ਜਾਂਦਾ ਮੋੜ ਤੇ, ਸਾਂਭੀ ਨਹੀਂ ਕਿਸੇ।
ਹਾਂ, ਬਾਈ ਕਹਿੰਦਾ ਇਹ ਉਹ ਜੇ ਘਰੋਂ ਆਈ ਆ ਕਿ ਅਗਲੇ ਦੇ ਚਿੱਟੇ ਪਾਏ ਹੁੰਦੇ ਤੇ ਮੋੜ ਤੇ ਖੜ ਜਾਂਦਾ ਚਿੱਟੇ ਪਾ ਕੇ, ਪਸ਼ੂਆਂ ਨੂੰ ਪੱਠੇ ਨਹੀਂ ਅਗਲਾ ਪਾਉਂਦਾ।
ਵੇਚਣੀ ਹੁੰਦੀ ਆ ਉਦੋਂ ਕਹਿੰਦਾ 80 ਲੈਣਾ ਇਹ।
ਹਾਂ, ਤੇ ਬਾਈ ਕਹਿੰਦਾ ਚਾਰ ਦੰਦ ਚੌਗੀ ਆ, ਦੋ ਦੋ ਦੰਦ ਕੰਨੀਆਂ ਵਾਲੇ ਖੜੇ ਆ, ਤੁਹਾਨੂੰ ਵਿਖਾ ਤੇ ਆ, ਕੋਈ ਐ ਨਾ ਮੰਨ ਲਿਓ ਕਿਤੇ ਬੁੱਢੀ ਹੋਊਗੀ, ਚਾਰ ਦੰਦ ਚੌਗੀ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਅਗਲੇ ਨੇ ਤਾਂ ਕਿਹਾ ਵਾ 16 17, 8 ਕਿਲੋ ਡੰਗ ਦਾ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਕਿੰਨੇ ਦੀ?
ਮੁੱਲ ਤਾਂ ਇਹਦਾ ਹੈਗਾ 65,000 ਰੁਪਈਆ।
ਦੇਣੀ ਕਿੰਨੇ ਦੀ?
ਦੇਣੀ ਆਪਾਂ 57,000 ਦੀ।
57,000 ਦੀ, ਮੁੱਲ 65,000।
ਹਾਂ, ਇੱਕ ਆਹ ਖੜੀ ਹੈ।
ਬਸ ਕਰ। ਲਓ ਜੀ, ਇੱਕ ਹੋਰ ਵਹਿੜਾਂ ਬਹੁਤ ਆਪਦੀਆਂ, ਆ ਕੇ ਵੇਖ ਲਓ ਜਿਹੜੀ ਚੰਗੀ ਲੱਗੂ।
ਸੂਆ ਹੀ ਹੈ ਵੀਰੇ।
ਠੀਕ ਆ।
ਹਾਂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਇਹ ਵੀ 17 18 ਕਿਲੋ ਦੇ ਦੂਗੀ।
ਕਿੰਨੇ ਦੀ?
ਇਹ 60,000 ਦੀ ਵੀਰੇ।
ਇਹ 60,000 ਦੀ ਜਰਸੀ, 17 18 ਕਿਲੋ ਦੁੱਧ ਪਿਆ ਜੂ, ਤਿੰਨਾਂ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਸੂ ਪੂ। ਵੱਡੇ ਕੱਦ ਵਾਲੀ ਜਰਸੀ ਆ, 60,000 ਦੀ। ਹਾਂ, ਜੇ ਕੋਈ ਵੱਡੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਆ ਜਾਓ ਬਾਈ ਦੇ ਘਰੇ, ਕਿਉਂਕਿ ਪਸ਼ੂ ਬਹੁਤ ਗਿਣਤੀ 'ਚ ਆ। ਤੁਹਾਨੂੰ ਪਹਿਲਾਂ ਹੀ ਦੱਸ ਹਟਿਆ, 14, 15, 16 ਦੇ ਕਰੀਬ ਜਾਨਵਰ ਆ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਨਗ ਨਹੀਂ ਵੀ ਵਿਖਾਏ, ਉਹ ਵੀ ਸੇਲ ਆ। ਜਿੰਨੇ ਜਾਨਵਰ ਸਕਰੀਨ ਤੇ ਤੁਸੀਂ ਵੇਖ ਰਹੇ ਆ, ਸਾਰੇ ਹੀ ਸੇਲ ਆ। ਇੱਕ ਆਹ ਬਹੁਤ ਚੰਗੀ ਲਾਲ ਰੰਗ ਦੀ ਵਹਿੜ, ਇਹ ਵੀ ਸੇਲ ਆ। ਆਹ ਕਿੰਨਾ ਕੁ ਦੁੱਧ ਪਾ ਦੂ?
ਹਾਂ ਵੀਰੇ, ਦੇ ਦੂਗੀ 17 18 ਕਿਲੋ ਹੀ।
ਠੀਕ ਆ।
ਹਾਂ, ਇਹ 60,000 ਦੀ ਦੇਵਾਂਗੇ ਆਪਾਂ।
60,000 ਦੀ?
ਹਾਂ।
ਇਹ 60,000 ਦੀ ਦੇ ਦੇਣੀ ਆ, 17 18 ਕਿਲੋ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ, ਤੁਹਾਨੂੰ ਪਹਿਲਾਂ ਹੀ ਕਹਿਤਾ, 14 15 ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਫਿੱਟ ਬਹਿੰਦੀ, ਅਗਲੇ ਨੂੰ ਚੰਗੀ ਲੱਗਦੀ ਆ, ਇੱਥੇ ਹਰਦੇਵ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।